ਆਪ ਨਹੀਂ, ਕਿਹਨੂੰ ਕਹਿੰਦੀ ਹੈ ਜਿਵੇਂ ਆਪ ਬਹੁਤ ਬੋਡੀ ਬਿਲਡਰ ਆ ਉਹ। ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਅੱਜ ਚੱਲੇ ਆ ਜੀ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਰੋਪੜ ਨੂੰ, ਤੇ ਬਿਮਾਰੀ ਦੁੱਖ ਛੱਡਦੀ ਨਹੀਂ ਹਜੇ ਖਹਿੜਾ। ਤੇ ਚਰਨਜੀਤ ਕੌਰ ਦੇ ਦਰਦ ਸਾਨੂੰ ਦਿਹਾੜੀ 'ਚ ਨੂੰ ਜ਼ਿਆਦਾ ਨਹੀਂ, ਇੱਕ ਜਾਂ ਦੋ ਵਾਰ ਮੈਨੂੰ ਟੀਕੇ ਉਹਦੇ ਲਵਾਉਣੇ ਪੈਂਦੇ ਆ। ਅੱਜ ਥੋੜ੍ਹੀ ਬਹੁਤੀ ਰਿਕੁਐਸਟ ਕਰਾਂਗੇ ਡਾਕਟਰ ਅੱਗੇ ਤੇ ਦੱਸਾਂਗੇ ਉਹਨੂੰ ਚਰਨਜੀਤ ਦੇ ਬਾਰੇ ਵੀ ਉਹਦੇ ਇੱਦਾਂ ਕਰਕੇ ਦਰਦ ਹੁੰਦਾ ਜੀ, ਜੇ ਸ਼ਾਇਦ ਛੇਤੀ ਟ੍ਰੀਟਮੈਂਟ ਔਰ ਛੇਤੀ ਆਪਰੇਸ਼ਨ ਉਹ ਕਰ ਦੇਣ। ਬਾਕੀ ਅੱਜ ਇੱਕ ਹੋਰ ਵੀ ਖੁਸ਼ਖਬਰੀ ਹੈ ਜੀ। ਖੁਸ਼ਖਬਰੀ ਕਿਹੜੀ ਹੈ ਜੀ, ਉਹ ਆਪਾਂ ਹਜੇ ਤੁਹਾਨੂੰ ਦੱਸਣੀ ਨਹੀਂ, ਉਹ ਆਪਾਂ ਤੁਹਾਨੂੰ ਗਾਹਾਂ ਵੀਡੀਓ ਵਿੱਚ ਦੱਸਾਂਗੇ ਜਾ ਕੇ ਰੋਪੜੇ। ਤੇ ਉਹ ਤੋਂ ਪਹਿਲਾਂ ਜੀ ਚਰਨਜੀਤ ਕੌਰ, ਹਾਂਜੀ।
ਹੱਥੀ ਹਾਲ ਬਣਾਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਅੱਜ ਦਸਵੀਂ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਚੱਲੇ ਜੀ ਰੋਪੜ ਨੂੰ। ਪਿੱਛੇ ਅਸੀਂ ਅੱਜ ਜਾਣਾ ਭੈਣ ਕੋਲ ਨੂੰ। ਉਹਨਾਂ ਨੇ ਇਨਵਾਈਟ ਸਾਨੂੰ ਕਈ ਦਿਨ ਦਾ ਕਰਿਆ ਹੋਇਆ, ਪਰ ਸਾਡਾ ਟਾਈਮ ਨਹੀਂ ਲੱਗਿਆ। ਬਸ ਦਰਦ ਕਰਕੇ ਨਹੀਂ ਮੈਂ ਜਾਂਦੀ, ਡਰਦੀ ਕਿ ਅੱਜ ਦਵਾਈ ਲੈਣ ਜਾਣਾ, ਨਾਲੇ ਉੱਥੇ ਚੱਲ ਜੂਗੇ, ਨਾਲੇ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਮਹਿੰਦਰ ਡੈਡੀ।
ਹੂੰ
ਤੇ ਇੱਕ ਸਾਨੂੰ ਰੋਪੜ ਵੀ ਖੁਸ਼ਖਬਰੀ ਮਿਲੀ ਆ। ਪਰਮਾਤਮਾ ਸਭ ਦੇ ਬੱਚਿਆਂ ਨੂੰ, ਸਭ ਨੂੰ ਰਾਜੀ ਰੱਖੇ। ਤੇ ਉਹ ਤਾਂ ਤੁਹਾਨੂੰ ਉੱਥੇ ਜਾ ਕੇ ਦੱਸੂਗੇ। ਤੇ ਆਉਂਦੇ ਅਸੀਂ ਮਾਲਾ ਨੂੰ ਵੀ ਹੋ ਕੇ ਆਉਣਾ। ਹੁਣ ਮੈਂ ਤਾਂ ਹੀ ਕਹਿੰਦੀ ਮੈਂ ਜਿਹੜੀ ਸਾਜਰੇ ਚੱਲੋ, ਇਹ ਤਾਂ ਮੇਰਾ ਦਰਦ ਨਹੀਂ ਹਟਦਾ।
ਹਾਂ ਹਾਂ ਚੱਲੋ,
ਮੰਨ ਕੇ ਜਾ ਤੁਸੀਂ ਮੈਨੂੰ ਕਹਿੰਦੇ ਵੀ ਰੋਟੀ ਖਾਏ ਤੇ ਹੁੰਦਾ, ਮੈਂ ਮੰਨਦੀ। ਹੁਣ ਰਾਤ ਦਾ ਤਾਂ ਮੈਂ ਰਾਤ ਨੂੰ ਰੋਟੀ ਖਾਧੀ, ਹੁਣ ਤੜਕੇ ਆ ਕੇ ਜਦ ਮੈਂ ਬੈਠਾ ਨਾ ਫਿਰ ਆ ਨਾ ਫਿਰ ਮੇਰੇ ਦਰਦ ਪਈ ਤੇ ਕੋਈ ਤਕਲੀਫ ਮੈਨੂੰ ਕੋਈ ਤਕਲੀਫ ਨਹੀਂ, ਕੋਈ ਪਥਰੀ ਹਿੱਲਦੀ ਨਹੀਂ।
ਪਈ ਰਹੇ ਫੇਰ ਠੀਕ ਆ, ਪਥਰੀ ਕਿੱਥੇ
ਜੇ ਮੈਂ ਤੁਰਦੀ ਹਾਂ ਸਿੱਧਾ ਹੈ, ਜਿਵੇਂ ਆਪਾਂ ਕਹਿੰਦੇ ਵੀ ਐ ਨਾ ਬੰਦੇ ਆਪਣਾ ਸਰੀਰ ਸਿੱਧਾ ਕਰਕੇ ਤੁਰਦਾ, ਫਿਰ ਵੀ ਮੈਨੂੰ ਖਿੱਚ ਪੈਂਦੀ। ਬਸ ਇਹ ਗੱਲ ਸਹੀ ਆ ਵੀ ਬੰਦੇ ਨੂੰ ਕੁੱਬਾ ਬਣਾ ਦਿੰਦੀ ਆ ਇਹ। ਚਲੋ ਇਹੋ ਜਿਹੀਆਂ ਗੱਲਾਂ ਕਰਨੇ ਦੇ ਨਹੀਂ ਹੁੰਦੇ। ਦੇਖਿਓ ਕੱਪੜੇ ਦੇਖਿਓ ਮੇਰੇ, ਲੈ ਝੋਲੇ ਕਰਤੇ, ਜਿਵੇਂ ਝੋਲੇ ਨਹੀਂ ਹੁੰਦੇ ਤੇ ਇੱਕ ਐਂ ਕਰਕੇ ਤੁਰਦੀ ਆ ਫਿਰ ਮੈਂ ਠੀਕ ਆ, ਥੱਲੇ ਮਤਲਬ ਕੁੱਬ ਪਾ ਕੇ।
ਚੱਲ।
ਵਾਹਿਗੁਰੂ
ਜੇ ਮੈਂ ਨਾ ਸਿੱਧੀ ਆਕੜ ਕੇ ਤੁਰਾਂ ਵੀ ਮੈਂ ਨਾ ਆਪਣੇ ਆਪ ਨੂੰ ਕਹਾਂ ਵੀ ਮੈਂ ਸਿੱਧੀ ਤੁਰਦੀ, ਮੇਰੇ ਫੇਰ ਵੀ ਬਹੁਤ ਤਕਲੀਫ।
ਹਾਂਜੀ ਮਨਿੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਪਾ ਜੀ, ਤੁਸੀਂ ਅੱਜ ਕੱਲ ਰਾਤ ਨੂੰ ਕਹਿੰਦੇ ਤੇ ਕੁਛ ਵੀ ਆਪਾਂ ਨੇ ਕੁਛ ਲੈ ਕੇ ਆਉਣਾ।
ਰਾਤ ਨੂੰ ਕੁਛ ਕਹਿੰਦੇ ਨਹੀਂ ਤੇ ਤੁਸੀਂ?
ਨਹੀਂ, ਉਹ ਗੱਲ ਛੱਡੋ ਤੁਸੀਂ।
ਕਿਆ ਕਹਿੰਦੇ ਤੁਹਾਨੂੰ?
ਅੱਜ ਤੁਸੀਂ ਕਹੋਗੇ ਮਨਿੰਦਰ ਨੇ ਸਕੂਲ ਭੇਜਿਆ।
ਆ
ਮਨਿੰਦਰ ਜੀ ਉਹਦੀ ਭੂਆ ਕੋਲ ਨੂੰ ਜਾਣਾ, ਫਿਰ ਉਹਨਾਂ ਨੇ ਸਾਰਿਆਂ ਨੂੰ ਕਿਹਾ ਵੀ ਤੁਸੀਂ ਆਇਓ, ਤੇ ਅੱਜ ਮਨਿੰਦਰ ਨੂੰ ਅਸੀਂ ਤਾਂ ਨਾਲ ਲੈ ਕੇ ਚੱਲੇ ਆ। ਬਸ ਅੱਜ ਦੇ ਬਾਅਦ ਫਿਰ ਜੀ ਹੁਣ ਕੋਈ ਛੁੱਟੀ ਨਹੀਂ ਆਈ, ਜਾਊਗਾ ਕੱਲ੍ਹ ਤੇ ਸਕੂਲ।
ਹਾਂਜੀ, ਕੱਲ੍ਹ ਤੇ ਸਕੂਲ ਜਦ ਤੱਕ ਮੰਮੀ ਨੂੰ ਆਪਰੇਸ਼ਨ ਹੋਣਾ ਜਾਂ ਹੋਰ ਵੀ ਛੁੱਟੀਆਂ ਹੋਣੀਆਂ ਪਾਪਾ, ਅੱਗੇ ਅੱਗੇ ਪੜ੍ਹਾਈ ਵੀ ਅੱਗੇ ਅੱਗੇ ਪੜ੍ਹਾ ਅੱਗੇ ਅੱਗੇ ਪੜ੍ਹਾਈ ਵੀ ਪਿੱਛੇ ਜਾਂਦੀ ਹੈ ਜੀ।
ਦੇਖੂਗੇ ਪੁੱਤ ਮਨਿੰਦਰ, ਕੋਸ਼ਿਸ਼ ਕਰੋ, ਕੋਸ਼ਿਸ਼ ਸਾਡੀ ਆਹੀ ਰਹੂਗੀ, ਕੋਸ਼ਿਸ਼ ਕਰੂੰਗੇ ਵੀ ਤੈਨੂੰ ਸਕੂਲ ਤੋਰ ਦਿਆ ਕਰੀਏ।
ਹੂੰ ਹਾਂ, ਕੋਈ ਬਹੁਤ ਬੜੀ ਗੱਲ ਨਹੀਂ ਹੈ ਉੱਥੇ, ਛੋਟੀ ਮੋਟੀ ਉਹ ਗੱਲ ਆ।
ਦੋ ਦਿਨ ਦੀ ਤਾਂ ਗੱਲ ਆ ਉੱਥੇ, ਤੇਰਾ ਤਾਂ ਉੱਥੇ ਕੋਈ ਕੰਮ ਨਹੀਂ ਹੈਗਾ ਪੁੱਤ।
ਤੇ ਬਾਕੀ ਹੁਣ ਫਿਰ ਹੁਣ ਚੱਲੀਏ ਤੇ ਕੋਈ ਲੈ ਕੇ ਵੀ ਜਾਣਾ ਜਾਂ
ਚੱਲਿਓ, ਚਲੋ ਚਲੋ। ਉਹ ਤਾਂ ਜੇ ਆਪਾਂ ਰੋਪੜ ਤੋਂ ਹੀ ਲੈ ਲੂੰਗਾ ਆਉਣ ਲੱਗਿਆ, ਹੁਣ ਤਾਂ ਕੁਛ ਨਹੀਂ ਲੈ ਕੇ ਆਉਣਾ।
ਚਲੋ ਠੀਕ ਹੈ ਜੀ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਰੋਪੜ।
ਤੇ ਬਾਕੀ ਮੰਮੀ ਦਾ ਵੀ ਬਹੁਤ ਧੰਨਵਾਦ ਜੀ ਦੇ ਸਿਰ ਤੇ ਛੱਡ ਕੇ ਚਲੇ ਜਾਂਦੇ ਆ, ਹਨਾ।
ਹਾਂ,
ਆਉਂਦੇ ਰੋਟੀ ਪਾਣੀ ਤਿਆਰ। ਕਹਿੰਦੇ ਮਾਵਾਂ ਦਾ ਕੋਈ ਲੇਖਾ ਨਹੀਂ ਹੈਗਾ, ਆਪਣੀ ਮਾਂ ਦਾ ਕੋਈ ਲੇਖਾ ਨਹੀਂ ਦੇ ਸਕਦੀ ਹੈਗੀ।
ਮਾਵਾਂ ਦਾ ਕੋਈ ਲੇਖਾ ਨਹੀਂ ਦੇ ਸਕਦੇ, ਦੇ ਨਹੀਂ ਸਕਦੇ।
ਹਾਂ, ਜਿਵੇਂ ਹੁਣ ਮੈਂ ਸਵੇਰ ਦੀ ਮੈਂ ਦੇਖੋ ਉੱਠਦੀ ਵੀ ਲੇਟ ਆ, ਵੀ ਦਰਦ ਮੈਨੂੰ ਹਿੱਲਣੇ ਨਹੀਂ ਦਿੰਦਾ, ਤੁਹਾਨੂੰ ਸੱਚੀ ਗੱਲ ਦੱਸਾਂ ਮੈਂ। ਹੁਣ ਮੈਂ ਰਸੋਈ ਕੰਮ ਪੱਕੇ ਨੇ ਲਾਉਣੇ ਪੈਂਦੇ।
ਦਿਹਾੜੀ ਨੂੰ ਦੋ ਦੋ ਟੀਕੇ, ਕਈ ਵਾਰ ਤਿੰਨ ਤਿੰਨ ਵੀ ਲਵਾਉਣੇ ਪੈਂਦੇ ਦਰਦ ਕਰਕੇ।
ਹੁਣ ਬਾਕੀ ਰਿਕੁਐਸਟ ਕਰੂੰਗੇ ਹੁਣ ਡਾਕਟਰ ਦੇ ਸਾਹਮਣੇ ਜਾ ਕੇ, ਬਾਕੀ ਦੇਖੋ ਹੁਣ ਕਿਆ ਬਣਦਾ।
ਕਿਆ ਬਣਦਾ ਬਾਕੀ ਜਾ ਕੇ ਹੁਣ ਤੁਹਾਨੂੰ ਅਸੀਂ ਰੋਪੜੇ ਦੱਸਾਂਗੇ ਤੇ ਮਿਲਦੇ ਆਪਾਂ ਤੁਹਾਨੂੰ ਰੋਪੜ ਜਾ ਕੇ। ਅਸੀਂ ਰੋਪੜ ਤੇ ਪਹੁੰਚੇ ਜੀ ਹੁਸ਼ਿਆਰਪੁਰ ਵਾਲੀ ਦੀ ਦੁਕਾਨ ਦੇ ਵਿੱਚ, ਲਵਾਂਗੇ ਜੀ ਮਠਿਆਈ। ਤੇ ਮਠਿਆਈ ਬਾਈ ਸਤਿ ਸ੍ਰੀ ਅਕਾਲ, ਠੀਕ ਠਾਕ ਹੈ ਜੀ? ਠੀਕ ਹੈ ਜੀ। ਹਾਂਜੀ ਮਨਿੰਦਰ,
ਹਾਂਜੀ ਜੀ,
ਕਿਆ ਲੈਣਾ ਫਿਰ?
ਆਪਾਂ ਬੇਸਨ ਦੇ ਲੱਡੂ ਲੈ ਲਈਏ।
ਨਹੀਂ, ਰਸਗੁੱਲੇ ਲੈ ਲੈਂਦੇ ਆ।
ਰਸਗੁੱਲੇ ਰਸਗੁੱਲੇ
ਰਸਗੁੱਲੇ ਗੁਲਾਬ ਜਾਮਣ ਦਾ ਕਿਆ ਰੇਟ ਆ ਜੀ? ਇੱਕ ਸੌ ਅੱਸੀ ਰੁਪਏ ਕਿਲੋ। ਠੀਕ ਹੈ, ਦੇ ਦਿਓ ਕਿਲੋ, ਹਨਾ?
ਆਹ ਵਾਲਾ ਕਰਾ ਲਈਏ।
ਰਸਗੁੱਲੇ ਉਹ ਨਹੀਂ, ਰਸਗੁੱਲੇ ਗੁਲਾਬ ਜਾਮਣ।
ਆਹਾ
ਠੀਕ ਆ। ਤੇ ਹੁਣ ਸੋਚੂਗੇ ਡੱਬਾ ਕਾਹਦੇ ਵਾਸਤੇ ਲਿੱਤਾ, ਇਹ ਤੁਹਾਨੂੰ ਹੁਣ ਅਸੀਂ ਗਾਹਾਂ ਜਾ ਕੇ ਹੀ ਦੱਸਾਂਗੇ ਲਿੱਤਾ ਕਿਉਂ ਆ, ਕਾਹਦੇ ਵਾਸਤੇ ਲਿੱਤਾ,
ਆ ਲਿਆ ਜੀ। ਪਾਪਾ ਜੀ, ਮੇਰੀ ਗੱਲ ਸੁਣੋ, ਆ ਕਿਆ ਹੁੰਦਾ ਹੈ ਇਹਦਾ?
ਪਤਾ ਨਹੀਂ।
ਮੈਨੂੰ ਕਿਆ ਹੁੰਦਾ ਆ? ਦੇਖੋ
ਪਹੁੰਚ ਗਏ ਜੀ ਅਸੀਂ ਹੁਣ ਸਰਕਾਰੀ ਹਸਪੀਟਲ ਰੋਪੜ ਦੇ ਵਿੱਚ। ਤੇ ਇੱਕ ਗੱਲ ਦੇਖੀ ਆ ਹੈ, ਜਦ ਨਾ ਬੰਦੇ ਨੂੰ ਸੁੱਖ ਪੈ ਜਾਂਦਾ ਫਿਰ ਉਹਨੂੰ ਨਾ ਜ਼ਿਆਦਾ ਹੋ ਜਾਂਦਾ ਵੀ ਹਾਏ ਉਹ ਸਾਡੇ ਨਾਲ ਤਾਂ ਸਾਨੂੰ ਫਾਇਦਾ ਤਾਂ।
ਹੂੰ ਹੂੰ
ਜਿੱਦਾਂ ਕਿ ਮੰਨ ਲਾ ਬਿੱਟੂ ਆਉਂਦਾ ਰਿਹਾ, ਮੁੰਡੇ ਨੂੰ ਤਾਂ ਸਾਂਭ ਲੈਂਦਾ ਤਾਂ ਉਹ।
ਹੂੰ ਅੱਜ ਆ ਜਾਣਾ ਤੇ ਥੋੜੀ ਮਜਬੂਰੀ ਪੈ ਜਾਂਦੀ, ਹੁਣ ਕਿਆ ਕਰੀਏ, ਸਭ ਦੇ ਕੰਮ ਦੇਖਣੇ ਪੈਂਦੇ, ਆਪਣੇ ਕੰਮ ਥੋੜੀ ਜਿਹੇ।
ਚਲੋ ਮਜਬੂਰੀ ਆ, ਪਰ ਉਹ ਗੱਲ ਕਰਦਾ ਮੈਂ ਵੀ ਜੇ ਮੰਨ ਲਾ ਹਾਂ
ਹਾਂ, ਮੈਨੂੰ ਤਾਂ ਕਹਿਣੇ ਦਿੰਦੇ ਭੈਣ ਤੋਂ ਬੈ ਜਾ, ਫਿਕਰ ਨਹੀਂ ਕਰਨੀ ਤੇ ਮੁੰਡਾ ਸਾਂਭ ਲੈਂਦਾ ਸੀ।
ਹਾਂ ਮੁੰਡਾ ਸਾਂਭੀ ਜਾਂਦਾ ਤਾਂ ਖਿਲਾਈ ਜਾਂਦਾ ਤਾਂ ਮਨਿੰਦਰ ਦੀ ਵੀ ਇੰਨੀ ਟੈਨਸ਼ਨ ਹੈ ਨਹੀਂ ਦੀਪਾ ਨੂੰ।
ਹੁਣ ਮੈਂ ਇੱਧਰ ਆਈ ਕਹਿੰਦੀ ਫਿਰ ਆਰਾਮ ਨਾਲ ਬੈਠੇ ਪੁੱਤ, ਅਸੀਂ ਆਏ ਬਸ ਮਾੜਾ ਜਿਹਾ ਦਵਾਈ ਆ ਸਾਹਮਣੇ ਤੇਰੇ ਕੋਲੇ ਆ।
ਪੂਰੀ ਬੈਠੀ ਠੀਕ ਆ। ਫਿਰ ਉਹ ਤੋਂ ਬਾਅਦ ਆਪਾਂ ਮਿਲਦੇ ਆ, ਫਿਰ ਤੁਹਾਨੂੰ ਦੱਸਦੇ ਹਾਂ ਜੀ ਹੁਣ ਮਠਿਆਈ ਦਾ ਡੱਬਾ ਆਪਾਂ ਨੇ ਕਾਹਦੇ ਵਾਸਤੇ ਲਿੱਤਾ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਤੇ ਪਹੁੰਚੇ ਹੋਏ ਹਾਂ ਸਰਕਾਰੀ ਹਸਪੀਟਲ ਦੇ ਵਿੱਚ, ਹੁਣ ਚੱਲਦੇ ਹਾਂ ਆਪਾਂ।
ਪਾਪਾ ਕਿੱਥੇ ਲੈਣਾ?
ਚੱਲੀਏ ਹੁਣ, ਦੇਖੀਏ ਡਾਕਟਰ ਕਿਆ ਕਹਿੰਦੇ ਆ।
ਪਾਪਾ ਕਿਹੜੇ ਹੱਥ ਲੈਣਾ?
ਹੂੰ, ਚਲੋ।
ਹੈਂ ਮਾਸਟਰ ਡਾਕਟਰ ਮਾਸਟਰ
ਡਾਕਟਰ ਮਾਵੀ ਤੇ
ਦਸ ਮਿੰਟ ਨੇ ਖਾਲੀ ਵਿੱਚ ਬੈਠ
ਹੈ। ਹਾਂਜੀ ਚਰਨਜੀਤ, ਕਿਆ ਕਿਹਾ ਹੁਣ ਤੁਹਾਨੂੰ ਡਾਕਟਰ ਨੇ?
ਹੁਣ ਮੈਂ ਤਾਂ ਦੱਸਦੀ ਆਪਣੀ ਤਕਲੀਫ, ਉਹ ਕਹਿੰਦੇ ਵੀ ਇੱਕ ਵਾਰੀ ਸਕੈਨ ਕਰਾ ਕੇ ਲੈ ਕੇ ਆਓ ਵੀ ਤੁਹਾਡੀ ਦਰ- ਜਿਹੜੀ ਸੋਜ ਆ ਕਿ ਘਟੀ ਹੈ ਕਿ ਵਧੀ ਆ।
ਹਾਂ, ਫਿਰ ਉਹ ਹਿਸਾਬ ਦੇ ਨਾਲ ਉਹ ਮੈਡੀਸਿਨ
ਉਹ ਆਪਣਾ ਵੀਹ ਪੱਚੀ ਸਤਾਰਾਂ ਦਿਨ ਹੋ ਗਏ ਵੀਰੇ ਸਕੈਨ ਹੋਈ ਨੂੰ।
ਸਤਾਰਾਂ ਨੂੰ ਹੋਈ ਸੀ, ਮਹੀਨਾ ਹੋ ਚੱਲਿਆ।
ਮਹੀਨਾ ਹੋ ਚੱਲਿਆ।
ਐ
ਉਹ ਕਹਿੰਦੇ ਆਪਾਂ ਦੇਖ ਲੈਂਦੇ ਵੀ ਜਿਹੜਾ ਦਰਦ ਹੁੰਦਾ ਵੀ ਹੁਣ ਤੇਰਾ ਵੱਧ ਦਾ ਕੰਮ ਕਿ ਘਟਦਾ।
ਹਾਂ ਹਾਂ, ਚਲੋ ਕੋਈ ਗੱਲ ਨਹੀਂ, ਕਰਾਉਣਾ ਤਾਂ ਪੈਣਾ ਹੀ ਆ ਹਨਾ।
ਚਲੋ ਇਹ ਵੀ ਪਰ ਉਹਨੇ ਐਂ ਦੀ ਤਸੱਲੀ ਦੇ ਦਿੱਤੀ ਵੀ ਮੈਂ ਉਰੀ ਹੈਗੀ, ਤੁਸੀਂ ਕਰਾ ਕੇ ਮੈਨੂੰ ਦਿਖਾ ਸਕਦੇ ਹੋ। ਉਹਦੇ ਬਾਅਦ ਆਪਾਂ ਦੱ- ਦੱਸਦੇ ਹਾਂ ਵੀ ਉਹਦਾ ਰਿਜ਼ਲਟ ਕਿਆ।
ਚੱਲੀਏ ਚੱਲੀਏ ਬਈ।
ਪਾਪਾ, ਮੈਂ ਕਹਿੰਦਾ ਇੱਥੇ ਬੈਠ ਜਾਵਾਂ ਪੰਖੇ ਥੱਲੇ।
ਨਹੀਂ ਨਹੀਂ, ਆਇਆ ਚੱਲੀਏ ਨਾਲੇ। ਪਤਾ ਕਿਆ ਗੱਲ ਆ, ਤੇਰਾ ਮੈਨੂੰ ਭਰੋਸਾ ਨਹੀਂ ਹੈਗਾ, ਤੂੰ ਥੋੜੇ ਕਿੱਦਾਂ ਨਾਲ।
ਨਾ ਮੈਂ ਤਾਂ ਅੱਗੇ ਹਾਂ।
ਨਹੀਂ ਨਹੀਂ, ਚਲੋ ਮਿਲਦੇ ਆ ਜੀ ਆਪਾਂ ਹੁਣ ਤੁਹਾਨੂੰ ਅੱਗੇ। ਹੁਣ ਅਸੀਂ ਜਿਹੜੀ ਹੁਣ ਅਲ- ਅਹ ਆਪਣੀ ਅਲਟਰਾਸਾਊਂਡ ਕਰਵਾਉਣੀ ਸੀ, ਉਹਦੀਆਂ ਰਿਪੋਰਟਾਂ ਆ ਗਈਆਂ ਤੇ ਹੁਣ ਰਿਪੋਰਟ ਦਿਖਾਵਾਂਗੇ ਡਾਕਟਰ ਨੂੰ ਜੀ, ਕਿਆ ਕਹਿੰਦਾ ਕਿਆ ਨਹੀਂ, ਉਹ ਸਾਰੀ ਆਪਾਂ ਉਹਨਾਂ ਨੂੰ ਪੁੱਛਾਂਗੇ। ਹੁਣ ਕੋਈ ਮਾੜਾ ਮੋਟਾ ਦਵਾਈਆਂ ਦੇ ਨਾਲ ਫਰਕ ਪਿਆ ਜਾਂ ਨਹੀਂ ਪਿਆ, ਜਿਹੜੀ ਅੰਦਰ ਸੋਜਸ਼ ਆਈ ਹੋਈ ਸੀ ਜਾਂ ਇਨਫੈਕਸ਼ਨ ਤੇ, ਉਹ ਸਾਰਾ ਕੁਝ ਸਾਨੂੰ ਡਾਕਟਰ ਸਾਹਿਬ ਤੋਂ ਪੁੱਛਾਂਗੇ। ਤੇ ਤਕਰੀਬਨ ਦੋ ਘੰਟੇ ਸਾਨੂੰ ਚਰਨ ਜੀ ਲੱਗ ਗਏ ਆਪਾਂ ਨੂੰ, ਹੈ ਦੋ ਘੰਟੇ ਲੱਗ ਗਏ ਆਪਾਂ ਨੂੰ, ਦੋ ਘੰਟੇ ਪੂਰੇ ਹੋ ਗਏ ਜੀ। ਕਿਆ ਕਰੀਏ ਹੁਣ, ਬੱਚਿਆਂ ਨਾਲ ਵੀ ਬੈਠਣਾ ਬੜਾ ਔਖਾ ਹੋ ਜਾਂਦਾ, ਇਕੱਲਾ ਬੰਦਾ ਹੋਵੇ ਜਿਵੇਂ ਮਰਜ਼ੀ ਬਣਾ ਕਰਾ ਕੇ ਚਲੇ ਜਾਵੇ ਹਨਾ। ਤੇ ਚਲੋ ਕੋਈ ਨਹੀਂ ਭਾਈ, ਜੇ ਅੱਜ ਦੁੱਖ ਆ ਤਾਂ ਕੱਲ੍ਹ ਨੂੰ ਪ੍ਰਮਾਤਮਾ ਸੁੱਖ ਵੀ ਲੈ ਕੇ ਆਊਗਾ। ਚੱਲੀਏ, ਚਲੋ ਚੱਲਦੇ ਹਾਂ। ਲਓ ਜੀ, ਰਿਪੋਰਟਾਂ ਤਾਂ ਡਾਕਟਰ ਸਾਹਿਬ ਨੂੰ ਹੈਗੀ ਤੀ ਕਾਹਲੀ ਜਾਣ ਦੀ, ਤੇ ਫਿਰ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਫੋਨ ਤੇ ਹੀ ਪਾ ਦਿਓ ਕਮ ਜਿਹੜੇ ਇਹਨਾਂ ਦੇ ਕੰਪਾਊਂਡਰਾਂ ਹਨਾ, ਨਰਸਾਂ ਇਹਨਾਂ ਦੇ ਹਨਾ, ਜਿਹੜੀ ਵੀ ਪਰਚੀਆਂ ਪੁਰਚੀਆਂ ਫੜਦੇ ਆ ਹਨਾ।
ਮੰਨ ਕੇ ਚਲੋ ਮਿਲ ਗਿਆ ਸਾਨੂੰ ਡਾਕਟਰ ਵੀ, ਚੱਲ ਉਹਨਾਂ ਨੇ ਸਾਡੀ ਰਿਪੋਰਟ ਦੇਖ ਲਈ।
ਬਿਹਾਰ ਡਾਕਟਰ ਤਕਰੀਬਨ ਮਿਲੇ ਗਿਆ, ਉਹਨਾਂ ਨੇ ਦੇਖ ਲਈ ਰਿਪੋਰਟ ਤੇ ਸਾਨੂੰ ਦੱਸ ਦਿੱਤਾ ਵੀ ਜਿਹੜੀ ਪਹਿਲਾਂ ਇਨਫੈਕਸ਼ਨ ਸੀ ਉਹ ਕਾਫੀ ਫਰਕ ਪੈ ਗਿਆ, ਪਰ ਜਿਹੜੀ ਪੱਥਰੀ ਆ ਥੋੜੀ ਜਿਹੀ ਬੜੀ ਹੋ ਗਈ, ਵੱਧ ਗਈ, ਬਾਈ ਹੋ ਗਈ।
ਇੱਕੀ ਤੇ
ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਮੈਨੂੰ ਜਿੱਥੇ ਤੱਕ ਲੱਗਦਾ ਵੀ ਸ਼ਾਇਦ ਤੁਹਾਡਾ ਜਿਹੜਾ ਛੇਤੀ ਇਹ ਟ੍ਰੀਟਮੈਂਟ ਕਰਨਾ ਪੈਣਾ।
ਪਰ ਇੱਕ ਗੱਲ ਆ ਡੈਡੀ, ਰੱਬ ਦਾ ਰੂਪ ਹੀ ਨੇ ਡਾਕਟਰ, ਜਿਨ੍ਹਾਂ ਨੇ ਆਪਾਂ ਨੂੰ ਹੌਸਲਾ ਦਿੱਤਾ ਵੀ ਮੈਂ ਦੇਖਦਾ ਵੀ ਜੇ ਕਿਸੇ ਦਾ ਥੋੜਾ ਜਿਹਾ ਘੱਟ ਹੋਇਆ ਕੰਮ ਵੀ ਉਹਦਾ ਕੈਂਸਲ ਕਰਕੇ ਤੇਰਾ ਛੇਤੀ ਤੋਂ ਛੇਤੀ ਕਰਨੇ ਦੀ ਕੋਸ਼ਿਸ਼ ਕਰਨੀ।
ਵੀ ਸ਼ਾਇਦ ਵਿੱਚ ਨੂੰ ਕੋਈ ਕੈਂਸਲ ਵੀ ਹੁੰਦਾ ਵੀ ਉਹ ਕਰਕੇ ਆਪਾਂ ਤੁਹਾਡਾ ਨੰਬਰ ਲਾ ਦੂੰਗੇ।
ਹਾਂ, ਕੱਢ ਹਾਂ, ਬਾਕੀ ਉਹਨਾਂ ਨੇ ਮੈਨੂੰ ਐਡਮਿਟ ਨੂੰ ਪੁੱਛਿਆ ਵੀ ਜੇ ਤੂੰ ਹੋ ਸਕਦੇ ਭਾਈ ਐਡਮਿਟ ਹੋ ਜਾ। ਫਿਰ ਮੈਂ ਕਿਹਾ ਵੀ ਮੇਰੇ ਬੱਚੇ ਕਰਕੇ ਔਖਾ ਹਨਾ, ਇਕੱਲਾ ਬੰਦਾ ਹੋਵੇ ਬੰਦਾ ਆਪਣੇ ਰਹਿ ਸਕਦਾ, ਵੀ ਮੇਰੇ ਹੁਣ ਨਿਆਣੇ ਕਰਕੇ ਔਖਾ। ਫਿਰ ਉਹ ਕਹਿੰਦਾ ਚੱਲ ਮੈਂ ਆਇਓ ਕੋਸ਼ਿਸ਼ ਕਰਦਾ, ਤੈਨੂੰ ਦਵਾਈ ਦੇ ਦੇਣਾ ਇਹਨੇ ਤਿੰਨ ਦਿਨ ਦੀ। ਪਰਸੋਂ ਨੂੰ ਸਾਨੂੰ ਫੇਰ ਬੁਲਾਇਆ ਉਹਨਾਂ ਨੇ।
ਬੁੱਧਵਾਰ ਨੂੰ ਉਹਨਾਂ ਨੇ ਫੇਰ ਸਾਨੂੰ ਬੁਲਾਇਆ।
ਹਾਂ।
ਤੇ ਹੁਣ ਬੁੱਧਵਾਰ ਨੂੰ ਕਿਆ ਕਹਿੰਦੇ ਆ ਕਿਆ ਨਹੀਂ, ਹੁਣ ਬੁੱਧਵਾਰ ਨੂੰ ਦੇਖਾਂਗੇ।
ਕੋਈ ਹੱਲ ਕਰਨਗੇ ਐ ਤਾਂ ਮੈਨੂੰ ਲੱਗਦਾ ਹੈ।
ਹਾਂ, ਹਾਲੇ ਤਾਂ ਕਰਨਗੇ ਜਿਹੜਾ ਉਹਨਾਂ ਨੇ ਬੁਲਾਇਆ। ਤੇ ਨੰਬਰ ਦੋ ਤੇ ਤੁਹਾਨੂੰ ਪਹਿਲਾਂ ਤਾਂ ਸਾਰਿਆਂ ਨੂੰ ਜੀ ਵਧਾਈਆਂ। ਹੁਣ ਤੁਸੀਂ ਪੁੱਛੋਗੇ ਵਧਾਈਆਂ ਕਾਹਦੀਆਂ? ਜਿਹੜਾ ਅਸੀਂ ਡੱਬਾ ਲਿੱਤਾ ਉਹ ਲਿੱਤਾ ਜੀ ਇੱਦਾਂ, ਜਿਹੜਾ ਮੁੰਡਾ ਮੇਰਾ ਮਿੱਤਰ ਆ ਜੀ ਜਸ਼ਨ, ਤੇ ਉਹਦੀ ਗੱਡੀ ਵੀ ਵਿਚਾਰੀ ਮੇਰੇ ਕੋਲ ਦੋ ਤਿੰਨ ਮਹੀਨੇ ਰਹੀ, ਉਹ ਬੰਦੇ ਨੇ ਮੈਨੂੰ ਕਦੇ ਪਰਵਾਹ ਨਹੀਂ ਸੁਣੀ, ਹਨਾ। ਤੇ
ਦੋ ਤਿੰਨ ਮਹੀਨੇ ਵੀ ਨਹੀਂ, ਛੇ ਸੱਤ ਮਹੀਨੇ ਤੋਂ ਵੀ ਲੱਗ।
ਚਾਰ ਪੰਜ ਮਹੀਨੇ, ਪੰਜ ਮਹੀਨੇ ਰਹੀ, ਛੇ ਮਹੀਨੇ, ਚੱਲ ਚਾਹੇ ਮਹੀਨਾ ਹੀ ਰਹੀ, ਪਰ ਫਿਰ ਵੀ ਹੈ ਨਾ ਬੰਦੇ ਦਾ ਹੌਸਲਾ ਦੇਖ, ਹੌਸਲਾ ਦੇਖ ਬੰਦੇ ਦਾ, ਉਹਨੇ ਪਰਵਾਹ ਬਿਨਾਂ ਕਹੇ ਕੋਈ ਗੱਲ ਨਹੀਂ ਬਾਈ, ਕੋਈ ਪਰਵਾਹ ਨਹੀਂ ਹੈ, ਤੂੰ ਗੱਡੀ ਚੱਕ, ਤੂੰ ਆਪਣੀ ਦੇਖਭਾਲ ਕਰ ਆਪਣੇ ਨਿਆਣੇ ਨਿੱਕਿਆਂ ਦੀ, ਠੀਕ ਨਹੀਂ।
ਹਾਂ ਹਾਂ, ਮਹੀਨਾ ਆਸਾਨ ਆ। ਹੂੰ ਹੂੰ
ਤੇ ਉੱਧਰ ਭੈਣ ਵੀ ਆਈ ਹੋਈ ਸੀ, ਉਹਦੇ ਕਰਕੇ ਵੀ ਸਾਨੂੰ ਬਹੁਤ ਵਧੀਆ ਸਮਾਂ ਉਸ ਟਾਈਮ ਲੰਘ ਗਿਆ ਸਾਡਾ।
ਵਧੀਆ ਟਾਈਮ ਲੰਘ ਗਿਆ।
ਅਸੀਂ ਧੰਨਵਾਦ ਕਰਦੇ ਹਾਂ ਉਹਦਾ ਸਾਡਾ ਸਾਰੇ ਪਰਿਵਾਰ ਵੱਲੋਂ।
ਹੂੰ
ਤੇ ਅੱਜ ਤਰੀਕ ਸੱਤ ਛੇ ਤਰੀਕ ਨੂੰ ਜੀ ਉਹਦੇ ਘਰ ਦੇ ਵਿੱਚ ਪ੍ਰਮਾਤਮਾ ਨੇ ਧੀ ਦੀ ਦਾਤ ਬਖਸ਼ੀ ਆ, ਖੁਸ਼ੀਆਂ ਵਾਲਾ ਦਿਨ ਆਇਆ, ਪਹਿਲਾ ਹੀ ਬੱਚਾ ਤੇ ਨੋਰਮਲ, ਹਾਂ ਬਿਲਕੁਲ ਨੋਰਮਲ ਜਿਹੜੀ ਡਿਲੀਵਰੀ ਉਹਨਾਂ ਦੀ ਹੋਈ ਆ।
ਪਹਿਲਾ ਬੱਚਾ ਰਾਜੀ ਰੱਖ।
ਪਹਿਲਾਂ ਤਾਂ ਡਾਕਟਰਾਂ ਨੇ ਉਹਨੂੰ ਡਰਾ ਡਰਾ ਵੀ ਕਿਹਾ, ਕਹਿ ਤਾ ਤਾ ਹਾਂ
ਮੇਰੇ ਵਾਲੇ ਕੰਮ ਸੀ ਪ੍ਰੋਸੀਜਰ, ਮੇਰੇ ਵਾਲਾ ਪ੍ਰੋਸੀਜਰ ਸੀ ਸਾਰਾ ਹੀ। ਪਰਸੋਂ ਦੇ ਉਹ ਪਰਸੋਂ ਚੌਥੇ ਦੇ ਦਾਖਲ ਤੇ ਉਹ।
ਪਰਸੋਂ ਚੌਥੇ ਦਾਖਲ ਤਾਂ ਡਾਕਟਰਾਂ ਨੇ ਥੋੜ੍ਹਾ ਕਹਿ ਵੀ ਦਿੱਤਾ ਵੀ ਮੈਨੂੰ ਜਿੱਥੇ ਤੱਕ ਲੱਗਦਾ ਥੋੜ੍ਹਾ ਦੁਪਹਿਰ ਤੱਕ ਅਸੀਂ ਦੇਖਣਾ, ਨਹੀਂ ਬੜਾ ਆਪਰੇਸ਼ਨ ਕਰ ਦੇਣਾ, ਹਨਾ।
ਹਾਂ, ਚਾਰ ਦਿਨ ਹੋ ਗਏ ਹੁਣ ਵੀ।
ਚਾਰ ਪਰ ਦਰਦ ਵਿੱਚ ਵੀ ਤੜਫਦੀ ਤੀ, ਡਾਕਟਰਾਂ ਦਾ ਵੀ ਕਹਿਣਾ ਸਹੀ ਤਾਂ ਵੀ ਤੈਨੂੰ ਇੰਨੇ ਦਰਦ ਹੁੰਦੇ ਅਸੀਂ ਕਿਆ ਕਰੀਏ, ਹਨਾ।
ਹਾਂ, ਮੇਰੇ ਵਾਲੇ ਕੰਮ ਚੱਲ। ਹੂੰ ਵੀ ਜਿੱਧਰ ਨੂੰ ਲੋਟ ਲੱਗਣਾ ਉਧਰ ਨੂੰ ਹੀ ਕਰਨਾ ਉਹਨਾਂ ਨੇ।
ਉਧਰ ਨੂੰ ਇਹ ਕਰਨਾ, ਬਾਕੀ ਪਰਮਾਤਮਾ ਨੇ ਚਲੋ ਕਹਿੰਦੇ ਨੇ ਹੁੰਦੇ ਜੇ ਕਿਸੇ ਨਾਲ ਚੰਗਾ ਕਰੂੰਗੇ ਤਾਂ ਪਰਮਾਤਮਾ ਵੀ ਚੰਗਾ ਹੀ ਕਰਦਾ।
ਹੂੰ
ਤੇ ਦੁਪਹਿਰ ਦਾ ਟਾਈਮ ਦਿੱਤਾ, ਦਸ ਗਿਆਰਾਂ ਕੁ ਵਜੇ ਜਾਨੂੰ ਮੈਨੂੰ ਫੋਨ ਆ ਗਿਆ, ਕਹਿੰਦਾ ਬਾਈ ਵਧਾਈਆਂ। ਤੇ ਮੈਂ ਕਿਹਾ ਤੈਨੂੰ ਵੀ ਬਾਈ। ਮੈਂ ਕਿਹਾ ਕਿਆ ਹੋਇਆ? ਕਹਿੰਦਾ ਕੁੜੀਆ ਹੋਈ ਆ। ਕਹਿੰਦਾ ਅਸੀਂ ਚਾਹੁ ਉਹ ਕਹਿੰਦੇ ਅਸੀਂ ਚਾਹੁੰਦੇ ਵੀ ਕੁੜੀ ਤੇ, ਚਾਹੁੰਦੇ ਤਾਂ ਵੀਰੇ ਅਸੀਂ ਵੀ ਕੁੜੀਓ ਤੇ, ਪਰ ਜਿੱਦਾਂ ਪਰਮਾਤਮਾ ਨੂੰ ਹਾਂ
ਹਾਂ ਹੂੰ ਕੁੜੀਆਂ ਵੀ ਕਰਮ ਵਾਲਿਆਂ ਨਾਲ ਹੀ ਹੁੰਦੀਆਂ ਨੇ ਤੇ ਬਾਕੀ ਪਰਮਾਤਮਾ ਪਰਮਾਤਮਾ ਧੀਆਂ ਦੇ ਕਰਮ ਚੰਗੇ ਲਿਖੇ ਬਸ।
ਜਿਹਦੀ ਹੈਸੀਅਤ ਹੁੰਦੀ ਆ ਪਾਲਣ ਦੀ, ਬਸ
ਧੀਆਂ ਤੋਂ ਨੀ ਡਰਦਾ, ਕਰਮਾਂ ਤੋਂ ਡਰਦਾ ਪਰਮਾਤਮਾ ਨੂੰ।
ਹਾਂ
ਆਹੀ ਕਹਿੰਦੇ ਵੀ ਬਸ ਇਹਨਾਂ ਦੇ ਕਰਮ ਚੰਗੇ ਲਿਖੀ, ਦੋ ਦੋ ਕੁੜੀ ਹੋਵੇ ਮੁੰਡਾ ਹੋਵੇ ਸਾਰਿਆਂ ਦੇ।
ਸਹੀ ਗੱਲ ਆ। ਹਾਂ
ਤੇ ਹੁਣ ਅਸੀਂ ਹਸਪੀਟਲ ਤੇ ਉਹ ਵੀ ਦਾਖਲ ਨੇ ਹਜੇ,
ਉਹ ਵੀ ਹਲੇ ਛੁੱਟੀ ਉਹਨਾਂ ਨੂੰ ਹੋਈ ਨਹੀਂ ਤੇ ਚੱਲਦੇ ਹਾਂ ਆਪਾਂ ਕੱਲ੍ਹ ਨੂੰ ਵੀ ਸ਼ਾਇਦ, ਕੱਲ੍ਹ ਛੁੱਟੀ ਆ ਸਰਕਾਰੀ, ਪਰਸੋਂ ਨੂੰ ਹੋਣੀ ਆ, ਕੱਲ੍ਹ ਨੂੰ ਸਰਕਾਰੀ ਛੁੱਟੀ ਆ।
ਕੱਲ੍ਹ ਨੂੰ ਮਿਲੂਗੇ।
ਤੇ ਹੁਣ ਚੱਲਦੇ ਹਾਂ ਜੀ ਆਪਾਂ, ਲੈਂਦੇ ਹਾਂ ਖਬਰ ਚਾਰ, ਨਾਲੇ ਵੇਖਦੇ ਹਾਂ ਨਵਾਂ ਮਹਿਮਾਨ ਜ਼ਿੰਦਗੀ ਵਿੱਚ ਉਹਨਾਂ ਦੇ ਆਇਆ।
ਛੋਟੀ ਜਿਹੀ ਗੁੜੀਆ ਦੇਖਦੇ ਆ।
ਪਰਮਾਤਮਾ ਉਸ ਧੀ ਨੂੰ ਲੰਬੀ ਉਮਰ ਕਰੇ ਤੇ ਤਰੱਕੀਆਂ ਬਖਸ਼ੇ।
ਹੂੰ
ਚੱਲੀਏ, ਚਲੋ ਜੀ ਚੱਲਦੇ ਹਾਂ ਹੁਣ ਆਪਾਂ, ਮਿਲਦੇ ਹਾਂ ਆਪਾਂ ਜਾ ਕੇ ਤੇ ਤੁਹਾਡੀ ਵੀ ਮੁਲਾਕਾਤ ਕਰਾਉਂਦੇ ਹਾਂ।
ਹੈਗੇ ਆਪਣੀ ਧੀ ਰਾਣੀ ਕੋਲ। ਪਹਿਲਾਂ ਤਾਂ ਗੁਰਪ੍ਰੀਤ ਤੈਨੂੰ ਭਾਈ ਬਹੁਤ ਬਹੁਤ ਵਧਾਈਆਂ।
ਧੰਨਵਾਦ ਜੀ।
ਇੱਧਰ ਵੀ ਸਤਿ ਸ਼੍ਰੀ ਅਕਾਲ।
ਗੁਰਪ੍ਰੀਤ ਸਤਿ ਸ੍ਰੀ ਅਕਾਲ, ਵਧਾਈਆਂ ਤੈਨੂੰ ਬੁੱਗੇ।
ਤੁਹਾਨੂੰ ਵੀ ਬਹੁਤ ਬਹੁਤ।
ਚਲੋ ਠੀਕ ਆ।
ਹਾਂਜੀ।
ਲਓ ਜੀ, ਇਹ ਗੁੜਤੀ ਦਿੱਤੀ ਆ ਕਿ ਨਹੀਂ ਦਿੱਤੀ ਕਿਸੇ ਨੇ?
ਛੋਟੀ ਜਿਹੀ ਆ
ਦੇਤੀ ਜੀ।
ਕਿਹਨੇ ਦਿੱਤੀ ਆ? ਹੈ ਓਹੋ ਹੋ, ਤੇ ਕਾਤੇ ਦਵਾਉਣੀ ਤੀ ਤੈਂ, ਤੂੰ ਆਪਣੀ ਮੰਮੀ ਤੇ ਦਵਾਉਂਦੀ, ਡੈਡੀ ਤੇ ਦਵਾਉਂਦੀ, ਸਾਊ ਬੰਦੇ ਤੇ ਦਵਾਉਂਦੀ ਕਿਸੇ ਤੇ।
ਜਸ਼ਨ ਨੇ ਹਾਂ ਬੋਲਣਾ ਹੀ ਨੀ ਜਸ਼ਨ ਜਸ਼ਨ ਨੂੰ ਬੋਲਣਾ ਹੀ
ਹੈ ਨਹੀਂ
ਜਸ਼ਨ ਸਾਵੀ ਹੈ।
ਸਾਊ ਆ ਮੇਰਾ ਜ਼ੋਰ ਲੱਗਦਾ ਕਿਤੇ
ਨਹੀਂ ਨਹੀਂ, ਇਹ ਨਹੀਂ, ਇਹ ਨਹੀਂ, ਨਹੀਂ, ਮੈਂ ਗਲਤੀ ਕਰਤੀ।
ਥੋੜੀ ਦਿਲ ਕਿੰਨੇ ਦੁੱਖ ਦਿੱਤੇ ਨੇ ਹਨਾ।
ਹਾਂ,
ਤਿੰਨ ਚਾਰ ਦਿਨ ਹੋ ਗਏ ਤੇ ਨਾ।
ਸੌਂਦੀ ਰਹਿੰਦੀ ਹੈ ਰਾਤ ਨੂੰ ਕਿ ਜਗਰਾਤਾ ਲਾਉਂਦੀ ਆ?
ਕਹਿੰਦੇ ਸੁੱਤੀ ਹੁਣ ਅੱਜ ਤਾਂ ਠੀਕ ਹੈ।
ਅੱਛਾ।
ਨਹੀਂ, ਤੇ ਇੱਕ ਦੋ ਦਿਨ ਦੇ ਬਾਅਦ ਪਤਾ ਲੱਗੂਗਾ, ਇੰਨੀ ਛੇਤੀ ਨਹੀਂ।
ਹਾਂ, ਹਾਲੇ ਤਾਂ ਹਾਲੇ ਤਾਂ ਉਹਨੂੰ ਪਤਾ ਨਹੀਂ।
ਗੁਰਪ੍ਰੀਤ ਮੈਨੂੰ ਪੁੱਛਦੀ ਹੁੰਦੀ ਸੀ, ਹੁਣ ਪਤਾ ਲੱਗਣਾ।
ਜੇ ਦਿਨ ਦਾ ਜਨਮ ਹੈ ਨਾ ਦਾ, ਹਾਂ ਦਿਨ ਦਾ ਨਾ, ਫੇਰ ਨਹੀਂ ਕੋਈ ਪ੍ਰੋਬਲਮ ਹੈਗੀ ਐਡੀ। ਇਹ ਤਾਂ ਰਾਤ ਰੂਤ ਵਾਲਾ ਕੋਈ ਚੱਕ ਹੁੰਦਾ ਬੱਚੇ ਦਾ ਜਿਹੜਾ ਜਨਮ ਹੁੰਦਾ, ਫਿਰ ਉਹ ਰਾਤ ਨੂੰ ਕਹਿੰਦੇ ਸੌਂਦਾ ਨਹੀਂ।
ਇਹ ਗੁੱਗੀ, ਇਹ ਗੁੱਗੀ, ਇਹ ਗੁੱਗੀ ਮੇਰੇ ਵੱਲ। ਇਹ ਛੋਟੀ ਜਿਹੀ ਗੁੜੀਆ ਦਾ ਵੀ ਜੱਦੀ ਦੇ ਮੈਨੂੰ ਛੋਟੀ ਜਿਹੀ ਚੱਕ ਲੈਣ ਦੋ ਪਹਿਲਾਂ। ਇਹ ਤਾਂ ਇਹ ਤਾਂ ਜਮਾ ਹੀ
ਤੂੰ ਗੇਰ ਨਾ ਦਈ ਤੂੰ ਆਪ ਕਹਿੰਦੇ ਬਹੁਤ ਤਕੜੀ ਆ ਇਹ।
ਇਹ ਨਹੀਂ, ਇਹਦੇ ਚ ਤਾਂ ਵਜਨ ਹੀ ਨਹੀਂ, ਇਹ ਤਾਂ ਲਿਫਾਫਾ ਹੈ।
ਇਹ ਕਿੰਨੇ ਕਿਲੋ ਦੀ ਹੋਈ ਆ? ਸਵਾ ਦੋ ਕਿਲੋ ਦੀ।
ਨਹੀਂ, ਕੱਲ ਵੇਟ ਹੋਣਾ ਇੰਨਾ, ਹੁਣ ਤਾਂ ਉਹਦੇ ਨਾਲ ਵੀ ਘਟ ਗਿਆ।
ਇਹ ਚਰਨਜੀਤ, ਪਤਾ ਕਿਆ ਗੱਲ ਆ, ਮੇਰੀ ਗੱਲ ਸੁਣ, ਇਹ ਮਾੜੀ ਮੱਟੀ ਆ ਤਾਂ ਦੇਖ ਹੈ।
ਬਾਡੀ ਬਿਲਡਰ ਦੀ ਧੀ ਬਾਡੀ ਬਿਲਡਰ ਦੀ ਧੀ ਆ।
ਹਾਂ, ਬਾਡੀ ਬਿਲਡਰ ਦੀ ਧੀ ਆ।
ਇਹ ਨਹੀਂ, ਉਹ ਵੀ ਨਹੀਂ ਗੱਲ, ਕੱਲ ਸੁੱਜਣ ਕਰਕੇ ਹੋ ਜਾਂਦਾ ਨਿਆਣੇ ਦਾ ਵੇਟ, ਹੁਣ ਪਤਾ ਲੱਗਦਾ ਸੀ।
ਇਹ ਨਹੀਂ, ਐਕਣ ਕੁਛ ਨਹੀਂ ਹੁੰਦਾ।
ਜਿੱਦਾਂ ਹੁਣ ਚਾਰ ਦਿਨ ਹੋ ਗਏ ਦਰਦ ਕੱਟਦੀ ਨੂੰ ਤੇ ਸੋਜ
ਜਦੋਂ ਬੱਚੇ ਦਾ ਜਨਮ ਹੁੰਦਾ ਉਸੇ ਟਾਈਮ ਉਹ
ਦਸ ਦਿਨ ਬਾਅਦ ਕਹਿੰਦੇ ਵੱਧ ਜਾਂਦਾ ਫਿਰ।
ਫੇਰ ਵਧੂਗਾ ਹੁਣ, ਪਰ ਹੁਣ ਕੱਲ ਨੂੰ ਤਾਂ ਘਟਿਆ ਹੋਣਾ ਹੁਣ ਵੇਟ।
ਕਾਹਨੂੰ ਕਟਿਆ ਹੋਈ, ਇਹ ਤਾਂ ਜ਼ਿਆਦਾ ਡਾਕਟਰ ਆ, ਇਹਦੀ ਟੈਨਸ਼ਨ ਨਾ ਲਈ ਤੂੰ ਗੁਰਪ੍ਰੀਤ।
ਇਹਦਾ ਨਾਮ ਹਜੇ ਸੋਚਿਆ ਨਹੀਂ। ਚਾਚੀ ਕਹਿੰਦੀ ਵੀ ਹਾਹੇ ਤੇ ਨਿਕਲਿਆ।
ਆਹ ਕਿਆ?
ਹਾਂ, ਇਹ ਤੇ
ਹਾਂ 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 ਕੀ
ਅੱਛਾ,
ਜਸ਼ਨ ਜਿਹੜਾ ਕਹਿੰਦਾ ਉਹ ਵੀ ਠੀਕ ਆ, ਹਰਕੀਰਤ ਹਰਕੀਰਤ ਵੀ ਠੀਕ ਆ।
ਪਰ ਤੁਹਾਨੂੰ ਮੈਂ ਦੱਸਾਂ, ਮੈਂ ਨਾਮ ਨਾ ਅੱਜ ਕੱਲ ਛੋਟਾ ਰੱਖਿਓ।
ਹਰਕਤ ਵੀ ਠੀਕ ਆ।
ਦੇਖ, ਲਿਖਣ ਦੇ ਟਾਈਮ ਬੱਚੇ ਨੂੰ ਜਿਵੇਂ ਹੁਣ ਆਪਾਂ ਪ੍ਰੀਤ ਲਿਖ ਦਿੰਦੇ ਆ ਹਨਾ, ਮ- ਮਨਵੀਰ ਲਿਖ ਦਿੰਦੇ ਆ ਹਨਾ, ਪਿੱਛੇ ਨਾ ਵੀਰ ਪ੍ਰੀਤ, ਇਹ ਸਪੈਲਿੰਗਾਂ ਦੇ ਵਿੱਚ ਪਿੱਛੇ ਪ੍ਰੋਬਲਮ ਪੈ ਜਾਂਦੀ ਆ, ਪੈ ਜਾਂਦੇ ਨਾ। ਹੁਣ ਸਾਡੇ ਕਈ ਹੁਣ ਸਾਨੂੰ ਬਹੁਤ ਨੇ ਵੀ ਆੜਾ ਨਿਕਲਿਆ ਤਾਂ ਇਹਦਾ ਕੋਈ ਅਗਮਪ੍ਰੀਤ, ਕੋਈ ਅਗਮ ਕੋ ਐਦਾਂ ਹਨਾ। ਫਿਰ ਅਸੀਂ ਛੋਟਾ ਜਿਹਾ ਨਾਮ ਸੋਚਿਆ ਅੰਗਦ ਸਿੰਘ। ਲਿਖਣ ਲੱਗੇ ਵੀ ਕੋਈ ਤਕਲੀਫ ਨਹੀਂ, ਬੋਲਣ ਲੱਗੇ ਤਾਂ ਹੋਣੀ ਓ ਨਹੀਂ ਕਿ ਨਹੀਂ।
ਇਹ ਉੱਤੋਂ ਇਹ ਨਾਮ ਨਹੀਂ ਉਹਨੂੰ ਇਹਦੇ ਹੱਥ ਨਾਲ
ਹਾ ਹਾ ਨਿਕਲਿਆ ਹਨਾ।
ਮੈਨੂੰ ਬਣਾ ਦੇ।
ਮਹਿੰਦਰ, ਇਹ ਚੱਕਣ ਵਾਲੀ ਨਹੀਂ ਹੈਗੀ ਤੇਰੇ। ਮੈਂ ਤੈਨੂੰ ਦੱਸ ਨਹੀਂ, ਮੈਂ ਦੇਖ ਕੇ ਮੈਨੂੰ ਸੌਂ ਲੱਗੇ, ਮੈਂ ਦੋ ਨਿਆਣੇ ਦੀ ਮਾਂ, ਮੈਨੂੰ ਡਰ ਲੱਗ ਰਿਹਾ ਇਸ ਟਾਈਮ।
ਨਾ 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 ਬਾਈ, ਤੂੰ ਇਹਨੂੰ ਨਾ ਫੜਾਈ, ਇਹਨੂੰ ਨਾ ਫੜਾ ਦੀ।
ਪਰ ਮੈਨੂੰ ਡਰ ਲੱਗ ਰਿਹਾ ਇਸ ਟਾਈਮ, ਸੌਂ ਲੱਗੇ ਪਤਾ ਨਹੀਂ।
ਤੈਨੂੰ ਤਾਂ ਨਹੀਂ ਲੱਗਦਾ? ਹਾਂ,
ਨਾ
ਕੱਲ ਤਾਂ ਹਾਂ ਇਹ ਜਸ਼ਨ ਕਹਿੰਦਾ ਮੈਨੂੰ, ਕਹਿੰਦੀ ਹਾਏ ਮੈਨੂੰ ਲੈ ਜਾਓ।
ਵਿਚਾਰੀ ਚਾਰ ਦਿਨ ਹੋ ਗਏ ਫਿਰ ਇਹਦੇ ਦੇਖੋ ਦੁੱਖ ਬਹੁਤ ਬੜਾ ਹੈ।
ਹਾਂ, ਮੈंने ਚਾਰ ਦਿਨ ਹੋ ਗਏ ਨਾ, ਚਾਰ ਦਿਨ।
ਹੁਣ ਇਹ ਹੁਣ ਕੱਲ ਨੂੰ ਛੁੱਟੀ ਹੁੰਦੀ, ਕੱਲ ਨੂੰ। ਹਾਂ, ਪਰ ਵੈਸੇ ਨਾਰਮਲ ਜ਼ਰੂਰ।
ਕੱਲ ਸਰਕਾਰੀ ਛੁੱਟੀ ਆ, ਸਰਕਾਰੀ ਛੁੱਟੀ ਨਹੀਂ ਕੱਲ੍ਹ ਨੂੰ। ਲੈ ਭਾਈ ਮੁੰਡਾ ਆਇਆ ਭਾਈ, ਵਧਾਈਆਂ ਪਹਿਲਾਂ ਤਾਂ ਤੈਨੂੰ।
ਤੈਨੂੰ ਵੀਰੇ ਵਾਲੀਆਂ ਵਾਲੀਆਂ ਏ।
ਠੀਕ ਠਾਕ ਆ।
ਹਾਂ।
ਨਾਲੇ ਇਹਨਾਂ ਦੀ ਕਿਆ ਲੋੜ ਤੀ, ਇਹਦੀ ਕਿਆ ਲੋੜ ਤੀ?
ਇਹ ਲੋੜ ਕਾਹਦੇ ਹੈਗੀ ਆ? ਆਪਣਾ ਮਾਣ ਤਾਣ ਆ ਯਾਰ, ਵਧੀਆ ਆਪ ਨੇ।
ਲੈ ਉਹ ਯਾਰ, ਉਹ ਨਹੀਂ ਗੱਲ ਹੁੰਦੀ ਹੁੰਦੀ ਮਾਣ ਤਾਣ ਦਾ, ਦੇਖ ਸਾਡਾ ਹੀ ਹੈ ਇਹ ਵੀ।
ਹਾਂ, ਤੁਹਾਡੀ ਹੈ।
ਚਾਚੀ ਬਸ ਬਸ ਬਾ
ਇੰਨੇ ਕੁ ਨਾਲ ਕਿਆ ਬਣਨਾ?
ਬਸ ਇੰਨਾ ਕਿ ਮੈਂ ਤਾਂ ਪਥਰੀ ਕਰਦੀ ਮੈਂ ਦੋ
ਉਹਨੂੰ ਬੰਦ ਕਰਿਆ ਉਹਨਾਂ ਡਾਕਟਰ ਨੇ।
ਉਹ ਕੁਛ ਨਹੀਂ ਹੁੰਦਾ, ਡਾਕਟਰਾਂ ਦੇ ਚੱਕਰ ਨਹੀਂ
ਮੈਨੂੰ ਇਹ ਚ ਪਾ ਇਹ ਚ ਪਾ ਦੇ
ਉਹ ਵਧੀਆ ਥਮਕਾ ਨੂੰ ਮੇਰੇ ਚਾਰ ਪੈਸੇ ਬਚਦੇ ਆ।
ਪੈਣਾ। ਲੈ, ਇਹਨੂੰ ਫਿਰ ਕੀ ਹੈ, ਕਿ ਰੋਜ਼ੇ ਰੋਜ਼ੇ ਆਉਂਦੇ ਤੇ ਨੇ ਇਹ ਪੈਸੇ ਬਚਾਉਣ ਲੱਗੇ ਬਸ ਫਿਰ।
ਜਸ਼ਨ, ਬਸ ਇਹ ਚ ਮੈਂ ਇਹ ਚ ਪਾ ਦੇ ਜਸ਼ਨ ਬਸ।
ਫੜ। ਓ ਯਾਰ ਲੈ, ਤੇਰਾ ਲੈਦਾ ਪਾਇਆ ਯਾਰ, ਆ ਤਾਂ ਕਾ ਯਾਰ।
ਨਹੀਂ ਨਹੀਂ, ਇਹ ਚ ਪਾ ਦੇ ਤੂੰ, ਇਹ ਚ ਆ, ਤੂੰ ਉਹਨੂੰ ਦੇ ਦੇ ਹੱਥ।
ਲੈ, ਤੇ ਤਾਂ ਭੈਣ ਦਾ ਮਾੜੀ ਕਰ ਗਿਆ ਤੂੰ।
ਇਹ ਤਾਂ ਬੰਦ ਕਰਿਆ ਪਿਆ
ਉਹ ਭੈਣ ਵਾਸਤੇ ਤੈਨੂੰ ਦਿੱਤਾ ਯਾਰ, ਲੈ ਆ
ਇਹ ਤਾਂ ਬਹੁਤ ਮਾੜੀ ਆ।
ਚਾਚੂ ਆ ਖਰਾਬ ਵੀ ਕਰਦਾ ਮੈਨੂੰ।
ਭੈਣ ਦੇ ਨਾਂ ਦਾ ਵੀ, ਚਾਚੂ ਨਾਂ ਦਾ ਵੀ ਵੀ ਭੈਣ ਦੇ ਨਾਂ ਦਾ ਵੀ।
ਪੀ ਲਾ ਹੁਣ ਆ ਵੀ ਆ ਨਹੀਂ ਪੀਣਾ।
ਇਹ ਬੁੱਢੀ
ਚੱਲ ਤੂੰ ਪੀ ਲਾ, ਉਹ ਤੂੰ ਇਹਨੂੰ ਦੇ ਦੇ।
ਇਹਨੂੰ
ਅੱਛਾ, ਇਹਨੂੰ ਬੰਦ ਕਰਿਆ ਹਾਲੇ।
ਫਿਰ ਫਿਰ ਬਈ ਠੰਡਾ ਹੈ ਨਾ, ਤੈਨੂੰ ਪਤਾ ਹੋਣਾ ਲੈ
ਠੀਕ ਹੈ ਤਾਂ
ਅੱਛਾ ਵੀ ਹਾਂ ਹਾਂ ਠੀਕ ਆ ਠੀਕ ਆ ਠੀਕ ਆ ਹਾਂ ਠੀਕ ਆ ਠੀਕ ਆ।
ਛਿੱਲੇ ਕਰਕੇ। ਹਾਂ, ਮੂੰਹ ਮਿੱਠਾ ਕਰੋ।
ਇਹ ਚੀਜ਼ ਨਹੀਂ
ਖੋਲ ਦੇ ਡੱਬਾ ਮਾੜਾ ਜਿਹਾ। ਅਰੇ ਯਾਰ, ਤੈਨੂੰ ਮਿੱਠਾ ਖਿਲਾਉਂਦਾ
ਜਸ਼ਨ ਵਰਗੀ ਆ ਇਹ।
ਨਹੀਂ ਹੁੰਦੀ, ਗੁਰਪ੍ਰੀਤ ਪਰ ਜਾਊਗੀ।
ਕੋਈ ਹਲੇ ਦਾ ਸਵਾ ਮਹੀਨਾ ਬਾਅਦ ਪਤਾ ਲੱਗਣਾ।
ਮੈਂ ਤੇ ਲਿਖਾ ਲਈ ਤੂੰ, ਤੇਰੇ ਪਰ ਤਾਂ ਜਾਵੇ ਨਾ, ਉਹ ਤੇਰੇ ਪਰ ਨਾ ਜਾਵੇ, ਉਹ ਤੇਰੇ ਪਰ ਨਾ ਜਾ।
ਤੂੰ ਦੱਸ ਦਿੰਦਾ ਯਾਰ ਮੈਨੂੰ, ਮੈਂ ਵਧੀਆ ਤੂੰ ਮੈਨੂੰ ਆਉ- ਆਉਣ ਤਾਂ ਲੱਗਿਆ ਤਾਂ ਪਹਿਲਾਂ ਮੇਰੀ ਗੱਲ ਤਾਂ ਸੁਣ, ਪਹਿਲਾਂ ਮੇਰੀ ਗੱਲ ਸੁਣ। ਤੂੰ ਆਉਣ ਲੱਗੇ ਮੈਂ ਦੱਸ ਦਿੰਦਾ ਯਾਰ, ਚਮਕੌਰ ਵਾਲਾ ਤੇ ਵਧੀਆ ਬਰਫੀ ਬਣ ਗਈ ਆਪਾਂ ਨੂੰ।
ਉਹ ਨਹੀਂ, ਇੱਥੇ ਬਹੁਤ ਵਧੀਆ ਦਿੰਦੇ ਆ ਹੁਸ਼ਿਆਰ।
ਉਰੇ ਵਾਲੀ ਨਹੀਂ ਯਾਰ।
ਲੈ
ਲੈ।
ਪਰਸੋਂ ਨੂੰ ਲਿਆਉਂਗੇ ਅਸੀਂ, ਆਉਣਾ ਹੀ ਦੁਬਾਰਾ।
ਚੱਲ ਕੋਈ ਨਹੀਂ, ਮੈਂ ਲਿਆਉਂਗਾ।
ਨਹੀਂ, ਉਹ ਯਾਰ
ਚਲੋ
ਹਾਂ
ਬੋਲੋ।
ਚੰਗੀ ਤਰ੍ਹਾਂ ਨਾਲ ਤੂੰ ਹੀ
ਮੇਰੀ ਗੱਲ ਸੁਣ ਇੱਕ, ਤੂੰ ਮੰਨਦਾ ਤਾਂ ਨਾ ਸ਼ੁਭੂ, ਆਪਾਂ ਐ ਕਰਦੇ ਆ, ਉਹ ਦੇ ਜਾਂਦੇ ਆ, ਆਹ ਲੈ ਜਾਂਦੇ ਆ।
ਹਾਂ, ਸਾਨੂੰ ਦੇ ਦਿੰਦੇ, ਦੀਦੀ ਲੈ ਜਾਓ।
ਪੁੱਛ ਤਾਂ
ਹਾਂ, ਠੀਕ ਹੈ।
ਉਹ ਛੱਡ ਦਈਏ ਇਹਨੂੰ। ਇਹਨੇ ਹਾਲੇ ਖੇਲਣਾ ਨਹੀਂ, ਕੁਝ ਨਹੀਂ ਕਰਨਾ, ਉਹ ਖੇਲ ਵੀ ਲੈਂਦਾ ਕੇ ਦੁਬਾਰਾ ਬਾਹਰ ਨਿਕਲ ਕੇ ਗਰਮ।
ਤੀਵੀਆਂ ਹੀ ਮਾੜੀਆਂ ਹੁੰਦੀਆਂ ਜਿਹਨੇ ਚਾਰ ਚਾਰ ਦਿਨ ਦੁੱਖ ਭਰੇ ਨੇ। ਮੈਨੂੰ ਐ ਦੱਸ ਪਹਿਲਾਂ।
ਤੀਵੀਂ ਨੂੰ ਪੁੱਛ ਕੇ ਦੇਖ ਵੀ ਕੋਈ ਆਦਮੀ ਜੇ ਉਰੇ ਅੱਜ ਦੇ ਹਸਪੀਟਲ 'ਚ ਜੇ ਕੋਈ ਕਹਿ ਦੇ ਵੀ ਇੰਨੇ ਦਿਨ ਕੱਢ ਗਿਆ ਨਾਲ, ਤਾਂ ਮੰਨ ਜੂਗਾ ਮੈਂ।
ਹਾਂ ਅ, ਦੱਸੋ ਤੁਸੀਂ ਕਿੱਥੇ ਦੇ ਮੇਰੇ ਟਾਈਮ ਨੂੰ?
ਹਾਂ, ਦੱਸ ਦੇ ਵੀ ਮੈਂ ਕਹਿੰਦਾ ਜੁੱਤੀ ਇਹਦੀ ਹੋਊਗੀ, ਸਿਰ ਮੇਰਾ ਹੋਊਗਾ, ਕਹਿ ਦੇਵੇ।
ਤੁਸੀਂ ਉਰੀ ਦੀ ਨਾ ਜਿੰਨੇ ਦਿਨ ਮੈਂ ਰਹੀ ਆ।
ਨਹੀਂ, ਨਾਲ ਤਾਂ ਨਹੀਂ ਤਾਂ ਅੰਦਰ। ਪੁੱਛ ਪੁੱਛ
ਕਿਹੜੇ ਅੰਦਰ? ਲੇਬਰ ਰੂਮ ਚ?
ਨਹੀਂ
ਪੁੱਛ।
ਇੰਨਾ ਅਤਿਆਚਾਰ ਮੇਰੇ ਦਿਓਰ ਪਰ ਤਾਂ ਹੈ।
ਨਹੀਂ, ਮੇਰੀ ਗੱਲ ਸੁਣ, ਚੌਵੀ ਘੰਟੇ ਤੇਰੇ ਕੋਲ ਜਾਣੇ ਨਹੀਂ ਦਿੰਦੇ ਤੈਨੂੰ।
ਲੈ ਲੈ ਤੇਰੇ
ਪੁੱਛ ਲੈ ਘਰ ਦੇ ਨੂੰ ਪੁੱਛ
ਮਾਂ ਸਿਆ, ਮਾਂ
ਮੰਦੜੀ ਤੈਨੂੰ ਚੈਲੰਜ ਆ ਇਹ, ਦੇਖ ਲੈ।
ਨਹੀਂ, ਚੈਲੰਜ ਨਹੀਂ, ਪਤਾ ਕਿਆ ਗੱਲ ਆ, ਗੱਲ ਤਾਂ ਸੁਣ।
ਸਿਆ, ਫਰਕ ਹੈ ਇਹ, ਫਰਕ
ਉਹ ਪਹਿਲਾਂ ਗੱਲ ਫਰਕ ਨਹੀਂ ਪਤਾ ਇਹ ਕਿਆ ਹੈ। ਹੁਣ ਸਾਡੇ ਵਿੱਚ ਪਤਾ ਕਿਆ ਕਹਿੰਦੇ ਤੇ, ਤੂੰ ਬਾਹਰ ਨਿਕਲ ਜਾ, ਦਰਦ
ਇਹਨੇ ਕਰ ਜਾਣਾ।
ਨਹੀਂ ਗਿਰਦਾ ਨਹੀਂ।
ਠੰਡੇ ਹੋ ਜਾਣਗੇ, ਤੂੰ ਕੋਲ ਨਾ ਬੈਠੀ।
ਆ ਬਹਿਣ ਦੀ ਬਿਮਾਰੀ ਦਾ ਇਲਾਜ ਹੈਗਾ।
ਐ ਹੁਣ ਸਿਆਣੇ ਦੇ ਵੀ ਮੰਨਣਾ ਪੈਂਦਾ, ਸਿਆਣਿਆਂ ਦਾ
ਉਹ ਕੁਛ ਤੇਰਾ ਵੀਰ ਆ,
ਸਿਆਣੇ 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 ਤਾਂ ਬੁੜੇ ਹੋ ਗਏ ਹੁਣ ਆ।
ਸਿਆਣਿਆਂ ਦਾ ਵੀ ਮੰਨਣਾ ਪੈਂਦਾ। ਇਹਦਾ ਇਹਦਾ ਹਿੰਡ ਕਰਦੀ ਤੀ।
ਪਤਾ ਕਿਆ ਗੱਲ ਆ, ਤੇਰਾ ਵੀਰਾ ਨਾ ਮੌਕਾ ਬਚਾਉਂਦਾ ਸੀ। ਜਸ਼ਨ, ਗੱਲ ਖਤਮ। ਤੇਰੇ ਵਰਗਾ ਹਰੇਕ ਹੀ ਬਣ ਜੂਗਾ।
ਨਹੀਂ, ਹੁਣ ਦੇਖੋ, ਹੁਣ ਇਹ ਉਹਦਾ ਟਾਈਮ ਤਾਂ ਹੁਣ ਅਸੀਂ ਵੀ ਸਾਥ ਦੇਣਾ ਚਾਹੀਦਾ ਹੈ।
ਹਾਂ ਲੈ
ਚਾਹੀਦਾ ਫਰਜ਼ ਆ, ਫਰਜ਼ ਆ, ਫਰਜ਼।
ਚਾਹੀਦਾ ਨਾ, ਬਸ ਫਿਰ ਫੇਰ
ਧਰਤੀ ਨੂੰ ਮੱਥਾ ਟੇਕਿਆ ਲੰਬਾ ਪੈ ਪੈ ਗਈ।
ਪੁੱਛ ਲਾ।
ਦੇਖ ਲੈ
ਹਾਏ ਹਾਏ,
ਮੈਂ ਨਿਕਲ
ਇੱਧਰ ਤਾਂ ਕਹੀ ਜਾਣ ਚਰਨਜੀਤ, ਸਾਰੇ ਜਾਈ ਜਾਂਦੇ ਤੈਂ ਅੰਦਰ ਜਾਣਾ ਹੀ ਨਹੀਂ।
ਹਾਂ ਮੈਂ ਤਾਂ ਕਹਿੰਦਾ, ਮੈਂ ਕਿਹਾ ਤੇਰੇ ਨਾਲ ਤੇ ਪੰਜ ਛੇ ਜਾਣੇ ਚਲੇ ਗਏ, ਹੁਣ ਤੱਕ ਤੇਰੀ ਵਾਰੀ ਨਹੀਂ ਆਉਂਦੀ।
ਤੂੰ ਕੁਛ ਕਰ, ਦਿਲ ਟੁੱਟਦਾ ਸੀ ਉੱਥੇ।
ਔਰ
ਚਲੋ ਇੰਤਜ਼ਾਰ ਤਾਂ ਸਾਰਿਆਂ ਨੂੰ ਹੁੰਦਾ ਵੀ ਕਦ ਨੰਬਰ ਆਵੇ, ਸਾਨੂੰ ਵੀ ਬਹੁਤ ਆ ਵੀ ਚੱਲ ਸਾਰੇ ਹੋ ਗਏ, ਇਹੀ ਰਹਿ ਗਈ ਸੀ ਇਕੱਲੀ ਉਹ।
ਚਲੋ ਭਾਈ। ਹਾਂ, ਇਹ ਤਾਂ ਗੱਲ ਸਹੀ ਗੱਲ ਹੈ। ਹਾਂ, ਇਹ ਤੇ ਗੱਲ ਆ ਹੈਗੀ।
ਦੇਖੋ, ਕਹਿੰਦੇ ਨਹੀਂ ਹੁੰਦੇ ਵੀ ਜਦੋਂ ਪਰਮਾਤਮਾ ਨੇ ਟਾਈਮ ਲੈ ਕੇ ਆਉਣਾ, ਜਦੋਂ ਜ਼ਿੰਦਗੀ ਦੇ ਵਿੱਚ ਮਾਸੂਮ ਨੇ ਆਉਣਾ, ਹਾਂ, ਉਦੋਂ ਹੀ ਹੋਣਾ, ਉਦੋਂ ਹੋਣਾ।
ਹਾਂ, ਉਹਦੀ ਜਦ ਜਦ ਤੋਂ ਦਰਗਾਹ ਤੋਂ ਹੁਕਮ ਹੋਣਾ ਨਾ, ਉਦੋਂ ਹੋਣਾ। ਆਪਾਂ ਜਿੰਨਾ ਮਰਜ਼ੀ ਕਹੀ ਜਾਵੇ, ਸਬਰ ਕਹਿੰਦੇ ਹੁੰਦਾ ਜ਼ਰੂਰੀ ਆ, ਰੱਬ ਸਬਰ ਪਰਖਦਾ, ਸਬਰ ਸਭ ਤੋਂ ਬੜੀ ਹੈ।
ਸਹੀ ਗੱਲ, ਸਹੀ ਗੱਲ ਹੈ।
ਸਬਰ ਸਭ ਤੋਂ ਵੱਡੀ ਚੀਜ਼ ਹੈ।
ਜਿਵੇਂ ਇੰਨੇ ਦਿਨ ਦੁੱਖ ਭਰਦੇ ਰਹੇ ਆ, ਵਿਆਹ ਹੋ ਗਿਆ, ਆਹ ਹੋ ਗਿਆ ਹਨਾ,
ਇਹ ਮੈਂ ਨਾ ਗਿਰ ਜਾਣਾ,
ਹਾਂ,
ਇਹ ਮੈਂ ਨਾ
ਉਹਦੇ ਕਰਕੇ ਠੀਕ ਹੋ ਗਏ।
ਤੈਨੂੰ ਕੋਈ ਪੁੱਛਦਾ ਹੀ ਨਹੀਂ ਓਏ, ਦੀਦੀ ਨਾਲ ਸਾਰੇ ਉਹਦੇ ਵਾਸਤੇ।
ਗਿਰ ਜਾਣਾ।
ਓਏ ਓਏ ਚੰਨੀ ਨਿਕਲੇਗਾ।
ਲੈ ਹਰਮਿੰਦਰ ਪਾਵਾਂ ਲੈ।
ਕੋਲ ਖੜ ਕੇ ਫੜਾਇਓ ਮਾੜੇ ਖੜੀ।
ਨਹੀਂ ਬਾਈ, ਮੈਨੂੰ ਮੈਂ ਨਹੀਂ ਫੜਾ ਸਕਦਾ। ਲੈ ਫੜ ਕੁੜੀਏ। ਮੈਂ
ਇਹ ਨਹੀਂ, ਮੇਰੀ ਗੱਲ ਸੁਣ।
ਮੇਰੀ ਗੱਲ ਜਸ਼ਨ, ਤੈਨੂੰ ਨੀ ਦਿੰਦੀ ਉਹ ਬਾਰਾਂ ਟਿੱਕੇ ਬੰਦੇ ਤੈਨੂੰ ਨੀ ਦਿੰਦੀ।
ਨਹੀਂ ਨਹੀਂ, ਮੇਰੀ ਗੱਲ ਸੁਣ, ਥੋੜੀ
ਆ ਦੇਖ, ਪਰਾਈ ਵਾਲੀ ਗੱਲ ਕਰ ਦੇਖੀ ਥੋੜੇ
ਉਹ ਅਸੀਂ ਕਿਤੇ ਬਹੁਤ ਲੈ ਕੇ ਆਏ ਆ। ਉਹ ਆਪਣੇ ਹੱਥ ਪਰੇ ਕਰ।
ਕੋਈ ਗੱਲ ਨਹੀਂ,
ਤੈਨੂੰ ਨੀ ਦਿੰਦੀ, ਥੋੜੇ ਹੀ ਨੇ। ਅੱਜ ਕੱਲ ਪਤਾ ਨਹੀਂ ਕਿਆ ਹੁੰਦਾ ਇਹਨਾਂ ਦਾ। ਨਹੀਂ,
ਕੋਈ ਨਹੀਂ।
ਸੰਭਾਲ ਕੇ ਰੱਖੀ ਬਸ।
ਵੀਰੇ ਨੂੰ ਲੈ ਲਾ।
ਕਿਆ ਕਿਹਾ?
ਮੈਂ ਕਿਹਾ ਖਾਦਾ ਪੀਤਾ ਕਿਹਾ ਕਰ ਵੀ ਹਾਜ਼ਮ ਕਰ ਲੈ।
ਅੱਛਾ, ਖਾਧਾ ਪੀਤਾ ਕਿਹਾ ਕਰ, ਹਾਜ਼ਮ ਕਰ ਲਾ।
ਹਾਂ,
ਕਿਹਾ ਕਰ ਇਹਨੂੰ, ਜਿਹੜਾ ਤੂੰ ਖਾ ਲੈਂਦੀ ਆ, ਇਹਨੂੰ ਵੀ ਕਿਹਾ ਕਰ।
ਗੋਦੀ ਚ ਪਾ ਕੇ ਖਾਇਆ ਖਾਇਆ ਕਰਨਾ ਰੋਟੀ ਤਾਂ।
ਹਾਂ, ਫੇਰ ਖਾਏ ਕਰੂਗੀ ਛੇਤੀ ਰੋਟੀ।
ਹਮ, ਨਹੀਂ ਇਹਦਾ ਵੀ ਢਿੱਡ ਭਰਿਆ ਕਰਨਾ ਨਾਲ, ਤਾਂ ਹੀ ਹਾਜ਼ਮ ਹੋਣਾ ਉਹਨੂੰ।
ਹੈਂ? ਹਾਂ,
ਛੋਟੀ ਬਹੁਤ ਛੋਟੀ।
ਛੋਟੀ ਹੈ, ਹਲਕੀ ਪਈ ਆ ਲਫਾਫੇ ਵਰਗੀ।
ਕੁੜੀ ਸਾਡੀ ਕਰਮ ਵਾਲੀ ਆ।
ਹਾਂ,
ਹਾਂ, ਆਏ ਕਿਵੇਂ
ਹੈਂ,
ਸੱਚੀ ਗੱਲ ਆ ਬਈ, ਜਿੱਦਾਂ ਇਹ ਆਈ ਸਾਡੇ ਘਰ ਗੱਡੀ ਆਈ, ਕਰਮ ਵਾਲੀ ਆ।
ਪਲਾ ਏ?
ਹੁਣ ਤੇ ਸਾਰੇ ਨਿਆਣੇ ਕਰਮ ਵਾਲੇ ਹੁੰਦੇ, ਕਰਮ ਵਾਲੇ।
ਕਰਮ ਵਾਲੇ, ਕਰਮ ਵਾਲੇ।
ਇਹ ਨਾ ਲਫਾਫੇ ਵਰਗੀ ਪਈ।
ਧੀਆਂ ਤਾਂ ਵੈਸੇ ਹੀ ਕਰਮ ਵਾਲੀਆਂ ਹੁੰਦੀਆਂ ਨੇ।
ਹੈਂ,
ਹਾਂ
ਕਹਿੰਦਾ ਲਿਫਾਫੇ ਵਰਗੀ ਪਈ ਆ।
ਹਾਂ, ਸੱਚੀ ਹੌਲੀ ਬਹੁਤ ਆ। ਹੋ ਜਾਣਾ ਪੁੱਤ, ਦੇਖੀ ਤੂੰ ਦਸ ਪੰਦਰਾਂ ਦਿਨ ਤੱਕ।
ਤੂੰ ਵੀ ਆਇਆ ਚਾਹੀਦਾ ਸਿੰਗਲ
ਹਾਂ,
ਜਮਾਂ ਹੀ ਜਮਾਂ ਹੀ ਇੰਨਾ ਕੁ ਤਾਂ, ਇੰਨਾ ਇੰਨਾ ਕੁ ਤਾਂ ਹੈ।
ਜਿਹਾ ਚੂਹੇ ਵਾਂਗ ਦਿਖਦਾ ਦੇਖਦਾ ਦਿ- ਦਿਖਦਾ ਵੀ ਨਹੀਂ
ਤੁਸੀਂ ਇੰਨਾ ਗਿਆ,
ਮੇਰੀ ਹਾਈਟ ਦੇਖ ਕੇ, ਮੇਰੀ ਲੰਬਾਈ ਦੇਖ ਕੇ ਦੱਸ ਮੈਂ ਕਿਹੋ ਜਿਹਾ ਹੋ ਸਕਦਾ।
ਤੇ।
ਇੰਨਾ ਗਿਆ ਦੇਖ।
ਆ ਆ ਜਿੱਦਣ ਆਦਾ ਬਚੂ ਜਿਹਾ ਦਿਖਦਾ ਨਹੀਂ ਤਾਂ।
ਹਾਂ, ਲਿਫਟ ਆ ਵੀ ਤਾਂ ਪਤਾ ਲੱਗਦਾ ਇਹਦਾ।
ਹੁਣ ਦੇਖ ਲੈ, ਹੁਣ ਤੇ ਤੂੰ ਸਿੰਗਲ ਲੱਗਦਾ ਉਹਦੇ ਮੂਹਰੇ।
ਫੇਰ ਫਰਕ ਪੈਂਦਾ ਹੌਲੀ।
ਚੱਲੀਏ ਫਿਰ,
ਰੱਖਿਆ ਕਰ। ਹਾਂਜੀ ਹਾਂਜੀ।
ਜਾਓ ਵੀਰੇ, ਭਾਬੀ ਨੇ ਤਾਂ ਉਰੇ ਰਹਿਣਾ, ਤੂੰ ਜਾ ਆਪਣਾ ਰੱਖੀ ਵੀ ਉਹ
ਚਲੋ। ਰੱਖ ਲਾ, ਰੱਖ ਲੈ, ਰਹਿੰਦੀ ਆ, ਰੱਖ ਲਾ, ਰੱਖ ਲਾ।
ਚੱਲ ਫਿਰ ਚੱਲੀਏ ਫਿਰ ਆਪਾਂ ਦੋਨੇ ਆਣੇ।
ਚੱਲ
ਉਹ ਰਹਿ ਜੂਗਾ ਮੰਮੀ ਦਾ
ਕਾਕਾ ਵੀ ਨੀ ਰਹਿਣਾ ਹੈ, ਆ ਵੀ ਨਹੀਂ ਹੈਗਾ।
ਪਿਓ ਵਰਗਾ ਏ ਜੇ ਕਹਿੰਦਾ ਬਸ਼ਰਮਾ ਡੁੱਲ ਗਈ ਦਾਲ, ਡੋਲ ਡੋਲ ਖਾਂਦੇ ਆ।
ਹਾਂ
ਆਏ ਆ ਫਿਰ ਬਾਬਾ ਜੀ, ਗੁੜਤੀ ਵੀ ਇਹਨੂੰ ਤਾਂ ਹੀ ਦਿੱਤੀ ਆ, ਇਹ ਵੀ ਵਿਚਾਰੀ।
ਬਸ ਗੁੜਤੀ ਵੇ ਆਏ ਵਾਂ, ਫਰਕ ਤਾਂ ਪੈਂਦਾ ਏ।
ਤੂੰ ਮੈਨੂੰ ਪੁੱਛ ਲੈਂਦੀ ਭਾਜੀ ਗੁੜਤੀ ਕੀ ਤੇ ਦੁਆਵਾਂ ਦੀ ਤੈਨੂੰ ਰਾਇ ਦਿੰਦੇ।
ਤੇ ਇੱਥੇ ਤਾਂ ਵੀਰੇ ਹਾਲ ਰੱਬ
ਉਹ ਮੈਂ ਆਪ ਨਹੀਂ ਦੇਖ ਕੁੜੀ ਦੇ, ਤੂੰ ਸ਼ਾਇਦ ਨਹੀਂ ਮਿਲੀ ਪਰ ਮੈਂ ਮਿਲਿਆ।
ਹੂੰ
ਜਿਹੜੇ ਦੇ ਨਾਨਾ ਨਾਨੀ ਆ, ਇੰਨੇ ਬੀਬੇ ਬੰਦੇ ਆ, ਇੰਨੇ ਹਨਾ ਸਾਊ ਬੰਦੇ ਆ।
ਹੂੰ।
ਚਲੋ ਹਾਲੇ ਜੀ ਜਾਣੀ ਕਿ ਘਰਦਿਆਂ ਨੂੰ ਮੈਂ ਜਸ਼ਨ ਤੇ ਮਿਲਿਆ ਨਹੀਂ, ਪਰ ਲੇਕਿਨ ਮੈਂ ਕੁੜੀ ਦੇ ਘਰਦਿਆਂ ਨੂੰ ਮਿਲਿਆ, ਪਰ ਬਹੁਤ ਸਾਊ ਆ।
ਨਹੀਂ, ਚਾਹੇ ਗੁੜਤੀ ਬੇਸ਼ੱਕ ਜੀ ਜਸ਼ਨ ਨੇ ਦੇਤੀ, ਤੁਹਾਨੂੰ ਇੰਨਾ ਪਤਾ ਸਭ ਤੋਂ ਪਹਿਲਾਂ ਮਾਂ ਦਾ ਦੁੱਧ ਪਿਲਾਇਆ ਜਾਂਦਾ, ਸਭ ਤੋਂ ਪਹਿਲਾਂ ਮਾਂ ਦੀ ਗੁੜਤੀ ਲੱਗਦੀ ਨਿਆਣੇ ਨੂੰ। ਜਿਹੜਾ ਦੁੱਧ ਅੰਦਰ ਜਾਣਾ, ਸਭ ਤੋਂ ਪਹਿਲਾਂ ਉਹ ਦੁੱਧ ਦੀ ਗੁੜਤੀ।
ਇਹਨੂੰ ਕਿਆ ਪਤਾ, ਇਹਨੂੰ ਕਿਆ
ਇਹ ਗੁਰਪ੍ਰੀਤ ਦੀ ਆ ਗਈ, ਚਾਹੇ ਬਾਅਦ ਚ ਕੋਈ ਉਹ ਤੇ।
ਫਿਰ ਤੈਂ ਕਾਹਨੂੰ ਦਿੱਤੀ ਆ?
ਭੂਖਾ ਖਾਣੇ ਵਾਲੇ ਨੂੰ ਕਿਆ ਪਤਾ।
ਉਹ ਤੈਂ ਕਾਹਨੂੰ ਦਿੱਤੀ ਆ? ਤੈਂ ਕਾਹਨੂੰ ਦਿੱਤੀ ਆ? ਤੈਨੂੰ ਪਤਾ ਮਾਂ ਦਾ ਦੁੱਧ ਪਹਿਲਾਂ ਹੀ ਪੀ ਲਿਆ।
ਗੁੜਤੀ ਕਿਆ ਕਿਆ ਦੇਦਾ?
ਕਾਹਦੇ ਦਿੱਤਾ? ਸ਼ਾਇਦ ਸ਼ਾਇਦ ਦਿੱਤਾ ਹੋਣਾ।
ਦਿੱਤਾ? ਕੌਣ ਕਹਿੰਦਾ ਦਿੱਤਾ?
ਆ ਬਈ।
ਦੇ ਕੇ ਗਿਆ ਤਾ ਮੈਨੂੰ।
ਹਾਂ, ਤੁਸੀਂ ਗੁੜਤੀ ਕਰਨ ਦਿੰਦੇ ਆ?
ਅਸੀਂ ਤਾਂ ਇੱਕ ਨਹੀਂ ਦੇ ਦਿੰਦੇ ਬਸ, ਉਹ ਨਾ ਸਵਾਈ ਬਸ।
ਪਤਾ ਹੀ ਨਹੀਂ ਕਹਿੰਦੀ, ਪਤਾ ਹੀ ਨਹੀਂ ਕਾਹਦੇ ਨਾਲ ਦਿੱਤੀ ਆ। ਗੁੜਤੀ ਉਹਦੇ ਨਾਲ ਹੁੰਦੀ ਹੈ, ਸ਼ਹਿਦ ਲਾ ਕੇ ਨਾ ਉਂਗਲੀ ਨੂੰ।
ਅੱਛਾ, ਮੂੰਹ ਚ ਹੱਥ ਪਾ ਕੇ, ਉਹ ਵੀ ਗੱਲ ਕੋਈ ਨਾ, ਇੱਕੋ ਗੱਲ ਹੋ ਜਾਂਦੀ ਫਿਰ। ਬਾਪ ਆ, ਬਾਪ ਦਾ ਤਾਂ ਹੀ ਅਹਿਸਾਸ ਹੋਣਾ ਪਤਾ ਉਹਨੂੰ।
ਸ਼ਹਿਦ ਸ਼ਹਿਦ ਥੋੜੀ ਦੇਣਾ ਚਾਹੀਦਾ ਬੱਚੇ ਨੂੰ, ਸ਼ਹਿਦ ਨਹੀਂ ਦੇਣਾ।
ਥੁੱਕ ਤੇਰਾ ਵੀ ਨਹੀਂ ਉਹਦੇ ਅੰਦਰ ਜਾਣਾ ਚਾਹੀਦਾ।
ਡਾਕਟਰ ਨੂੰ ਪੁੱਛੀ ਤੂੰ।
ਨਾ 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 ਨਾ।
ਚੱਲ ਬਸ।
ਥੁੱਕ ਤੇਰਾ ਵੀ ਨਹੀਂ ਜਾਣਾ ਚਾਹੀਦਾ।
ਨਾ ਮੈਂ
ਚਲੋ ਕੋਈ ਗੱਲ ਨਹੀਂ, ਤੇ ਬਾਕੀ ਚਲੋ ਠੀਕ ਹੈ, ਫਿਰ ਤੁਹਾਨੂੰ ਵਧਾਈਆਂ ਤੇ ਹੁਣ ਅਸੀਂ ਚੱਲਦੇ ਹਾਂ ਹਨਾ। ਚੱਲ ਠੀਕ ਹੈ ਬੁੱਗੀ, ਆਪਣਾ ਧਿਆਨ ਰੱਖੀ ਹਨਾ।
ਤੂੰ ਰਹਿ।
ਚੱਲ ਭਾਈ ਚੱਲ।
ਘੜੀ ਛੱਡ ਗਿਆ, ਘੜੀ ਛੱਡ ਗਿਆ।